Waheguru ji ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ ਜੀ। ਅੱਜ ਸਾਡੀ ਇੱਕ ਜ਼ਰੂਰੀ ਬੇਨਤੀ ਹੈ ਭੈਣਾਂ ਤੇ ਭਰਾਵਾਂ ਨੂੰ, ਜ਼ਰੂਰ ਅੱਗੇ ਸ਼ੇਅਰ ਕਰਿਓ ਜੀ। ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar ਵਿੱਚ ਡੰਗਰਾਂ ਤੇ ਪਸ਼ੂਆਂ ਵਾਸਤੇ, ਮੱਝਾਂ ਤੇ ਗਾਵਾਂ ਵਾਸਤੇ ਇੱਕ ਅਲੱਗ ਘਰ ਬਣ ਰਿਹਾ ਤੇ ਉਹਦੇ ਵਿੱਚ ਭਰਤ ਪਾਉਣਾ ਵਾ। ਮਿੱਟੀ ਦਾ ਅਸੀਂ ਪਿੰਡੋਂ ਪਤਾ ਕਰ ਲਈਏ ਜੀ, ਮੁੱਲ ਲੈ ਲਈ ਆ, ਪਰ ਮਿੱਟੀ ਚੱਕ ਕੇ ਭਰਤ ਪਾਉਣਾ ਤੇ ਸਾਨੂੰ ਟਰੈਕਟਰ ਟਰਾਲੀਆਂ ਦੀ ਵੀ ਲੋੜ ਆ। ਜੇ ਕਿਸੇ ਵੀਰਾਂ ਕੋਲੇ ਟਿੱਪਰ ਹੈਗਾ ਤਾਂ ਟਿੱਪਰ ਵਾਲੇ ਵੀਰਾਂ ਦੀ ਵੀ ਜ਼ਰੂਰਤ ਆ ਵੀ ਅਸੀਂ ਤੇਲ ਪਾਣੀ ਪਵਾ ਦਾਂਗੇ, ਜੇ ਦੋ ਤਿੰਨ ਲਵਾ ਜਾਣ ਸਾਡੇ ਨਾਲ ਤਾਂ ਅਸੀਂ ਇਹ ਭਰਤ ਪਾ ਲਈਏ ਜੀ। ਕਿਉਂਕਿ ਜਿਵੇਂ ਤੁਸੀਂ ਦੇਖਦੇ ਹੋ ਸਾਡੀਆਂ ਮੱਝਾਂ ਤੇ ਗਾਵਾਂ ਦੇਖੋ ਬੜੀ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਖੜੀਆਂ ਵਾ ਤੇ ਬੜੀ ਦਿੱਕਤ ਆਉਂਦੀ ਆ। ਤੇ ਹੁਣ ਸਾਨੂੰ ਦੁੱਧ ਵੀ ਤੁਹਾਨੂੰ ਪਤਾ ਮੁੱਲ ਲੈਣਾ ਪੈਂਦਾ ਸਾਰਾ, ਕਰੀਬ ਵੀਹ ਕੁ ਪਰਸੈਂਟ ਦੁੱਧ ਸਾਡਾ, ਪੱਚੀ ਪਰਸੈਂਟ ਦੁੱਧ ਹੁੰਦਾ ਘਰ ਦਾ, ਬਾਕੀ ਸੱਤਰ ਪਝੱਤਰ ਪਰਸੈਂਟ ਦੁੱਧ ਅਸੀਂ ਮੁੱਲ ਲੈਂਦੇ ਹਾਂ। ਤੇ ਸਾਡੀ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਆ ਵੀ ਅਸੀਂ ਚੰਗੇ ਡੰਗਰ ਪਸ਼ੂ ਰੱਖ ਕੇ ਚਾਹੁੰਦੇ ਆ ਵੀ ਘਰ ਦਾ ਦੁੱਧ ਸਾਡਾ ਆਪਣਾ ਇੰਨਾ ਕੁ ਹੋ ਜਾਵੇ, ਸਰਪਲੱਸ ਹੋ ਜਾਈਏ ਅਸੀਂ, ਵੀ ਸਾਨੂੰ ਦੁੱਧ ਮੁੱਲ ਨਾ ਲੈਣਾ ਪਵੇ। ਜਰਸੀ ਗਾਵਾਂ ਰੱਖਣ ਦੀ ਸਾਡੀ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਆ। ਸਾਨੂੰ ਇੱਕ ਵੀਰ ਵੀ ਸੇਵਾਦਾਰ ਮਿਲਿਆ ਜਿਹੜਾ ਬੜਾ ਚੰਗਾ ਮਾਹਰ ਆ ਇਹਨਾਂ ਚੀਜ਼ਾਂ ਦਾ, ਉਹਨੇ ਪਹਿਲਾਂ ਵੀ ਡੈਰੀ ਦੇ ਵਿੱਚ ਕੰਮ ਚਲਾਇਆ ਹੋਇਆ, ਸੇਵਾ ਕੀਤੀ ਹੋਈ ਆ। ਤੇ ਅਸੀਂ ਬੇਨਤੀ ਕਰਦੇ ਹਾਂ ਸੰਗਤਾਂ ਨੂੰ ਵੀ ਤੁਸੀਂ ਸਾਡਾ ਸਾਥ ਦਿਓ, ਭਰਤ ਪਾ ਸਕੀਏ। ਜੇ ਸਾਰੇ ਵੀਰ ਸਾਡੇ ਇੱਕ ਇੱਕ ਦੋ ਦਿਨ ਟਰੈਕਟਰ ਟਰਾਲੀਆਂ ਲਾ ਕੇ ਲਵਾ ਜਾਣ ਨਾਲ, ਤੇ ਇਹ ਭਰਤ ਦੋ ਤਿੰਨ ਦਿਨਾਂ 'ਚ ਹੀ ਪੈ ਜਾਊਗਾ ਜੀ। ਤੇ ਹੁਣ ਕਣਕਾਂ ਵੱਢੀਆਂ ਹੋਈਆਂ, ਖੇਤ ਖਾਲੀ ਆ ਤੇ ਤੁਹਾਡੇ ਸਾਥ ਦੀ ਲੋੜ ਆ ਜੀ। ਜ਼ਰੂਰ ਇਸ ਵੀਡੀਓ ਨੂੰ ਅੱਗੇ ਤੱਕ ਸੁਨੇਹਾ ਪਹੁੰਚਾਇਓ ਸਾਡਾ। ਤੇ ਜੇ ਕਿਸੇ ਭੈਣ ਭਰਾ ਕੋਲੇ ਟਰੈਕਟਰ ਹੈਗਾ, ਟਰਾਲੀ ਹੈਗੀ ਆ ਵੱਡੀ, ਤੇ ਉਹ ਜ਼ਰੂਰ ਸਾਡੇ ਨਾਲ ਇੱਕ ਦੋ ਦਿਨ ਲਵਾਉਣ। ਤੇ ਜਿਨ੍ਹਾਂ ਕੋਲ ਟਿੱਪਰ ਹੈਗੇ ਆ ਤੇ ਉਹ ਟਿੱਪਰ ਵਾਲੇ ਬਾਈ ਵੀ ਜ਼ਰੂਰ ਸਾਡੀ ਮਦਦ ਕਰਨ। ਦਸ ਟਾਇਰੇ ਟਿੱਪਰ ਆ ਜਿਹੜੇ ਉਹ ਚੱਲਣਗੇ ਪਿੰਡ 'ਚ, ਕਿਉਂਕਿ ਵੱਡੇ ਬਾਰਾਂ ਟਾਇਰੇ ਜਾਂ ਚੌਦਾਂ ਟਾਇਰੇ ਆ ਜਿਹੜੇ, ਉਹਨਾਂ ਨੂੰ ਚਲਾਉਣ 'ਚ ਦਿੱਕਤ ਆਊਗੀ ਪਿੰਡ ਦੇ ਵਿੱਚ, ਹਨਾ। ਤੇ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਦੇਖੋ ਸ਼ੈੱਡ ਅਸੀਂ ਬਣਾ ਲਿਆ ਵਾ ਤੇ ਹੁਣ ਸ਼ੈੱਡ ਦੇ ਵਿੱਚ ਭਰਤ ਪਾ ਕੇ ਤੇ ਮੱਝਾਂ ਤੇ ਗਾਵਾਂ ਨੂੰ ਉੱਧਰ ਰੱਖਣਾ ਸ਼ੁਰੂ ਕਰੀਏ। Waheguru ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ।